ਸਿੰਘ ਬਹਾਦਰ ਦਾ ਬੱਚਾ ਚਾਰ ਸਾਲ ਦਾ ਹੈ, ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੁੱਖ ਵਿੱਚ ਤੁੰਨ ਦਿੱਤਾ ਜਾਂਦਾ ਹੈ। ਔਰ ਰਣਜੀਤ ਸਿੰਘ ਆਪਣੇ ਤੇ ਕਿਹੜਾ ਦੁੱਖ ਹੈ? ਉਹ ਕਹਿੰਦਾ, ਬਾਬਾ ਤੂੰ ਧੰਨ ਹੈ ਬਈ, ਪਰ ਕੀ ਕਰੀਏ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਵੀਰਾਨ। ਉਹ ਰੰਗਲੇ ਸੱਜਣ ਨੇ ਮੜੀਆਂ ਵਿੱਚ ਡੇਰਾ ਲਾ ਲਿਆ ਜਾ ਕੇ, ਜਾਏ ਸੁੱਤੇ ਵੀਰਾਨ। ਹੰਬੀ ਮੱਝਾਂ ਡੋਮੜੀ ਰੋਵਾ ਝੀਣੀ ਵਾਰ, ਜੋ ਨਾ ਸੋਨੇ ਦੀ ਪੋਲੀਏ। ਮਹਾਰਾਜ ਕਹਿੰਦੇ ਜੀਵ ਰੂਪੀ ਇਸਤਰੀ ਸੁੱਤੀ ਪਈ ਹੈ। ਰਣਜੀਤ ਸਿੰਘ ਤੁਰ ਗਿਆ, ਜਰਨੈਲ ਸਿੰਘ ਤੁਰ ਗਿਆ, ਇਹ ਜੀਵ ਰੂਪੀ ਇਸਤਰੀ ਸੁੱਤੀ ਪਈ ਹੈ। ਗੁਣਾ ਗਵਾਈ ਗਠੜੀ ਅਵਗੁਣ ਚੱਲੀ ਬੰਨ, ਨਾਨਕ ਸੁੱਤੀ ਪਈ ਐ ਜਾਏ ਗੁਣ ਉਤਰੀ ਸੰਨ। ਗੁਣਾਂ ਦੀ ਗਠੜੀ ਗਵਾ ਲਈ। ਕਦੇ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਖਾਲੀ ਹੱਥ ਆਇਆ ਤੇ ਖਾਲੀ ਚਲਿਆ ਗਿਆ। ਦੁਨੀਆ 'ਚ ਕੋਈ ਖਾਲੀ ਨਹੀਂ ਆਇਆ, ਦੁਨੀਆ ਤੋਂ ਕੋਈ ਖਾਲੀ ਨਹੀਂ ਜਾਂਦਾ। ਕਿਉਂ ਵੀ ਖਾਲੀ ਕਿਉਂ ਨਹੀਂ ਜਾਂਦਾ? ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਜ਼ੂਰ। ਚੰਗੇ ਕੀਤੇ ਤੇ ਮਾੜੇ ਕੀਤੇ ਕਰਮ ਤੇਰੇ ਨਾਲ ਜਾਂਦੇ ਐ। ਜਦੋਂ ਆਇਆ ਸੀ ਮੁੱਠੀਆਂ ਬੰਦ ਸੀ, ਘਰਦੇ ਨੇ ਤੈਨੂੰ ਸਵਾਸਾਂ ਰੂਪੀ ਖਜ਼ਾਨਾ ਦੇ ਕੇ ਭੇਜਿਆ ਸੀ। ਬੰਦਿਆ, ਮਾਨਸ ਜਨਮ ਦੁਰਲੰਭ ਹੈ, ਹੋਏ ਨ ਵਾਰੰਵਾਰ, ਜਿਉ ਬਨ ਫਲ ਪਾ ਕੇ ਭੋਇ ਗਿਰੈ, ਬਹੁਰ ਨ ਲਾਗੈ ਡਾਰ। ਬੜਾ ਔਖਾ ਜੀਵਨ ਹੈ, ਮਾਨਸ ਜਨਮ ਦੁਰਲੰਭ ਹੈ, ਸੌਖਾ ਨਹੀਂ ਮਿਲਿਆ। ਬਹੁਤੇ ਫੇਰ ਬਹੁਤੇ ਗੇੜ, ਬਹੁਤੇ ਫੇਰ ਭਏ ਕਿਰਪਨ ਕੋ, ਅਬ ਕਿਸ ਕਿਰਪਾ ਕੀਜੈ। ਮਾਨੁਖਾ ਜੀਵਨ ਮਿਲ ਗਿਆ ਦਾਤਿਆ, ਮੈਂ ਤੇਰੇ ਚਰਨਾਂ ਵਿੱਚ ਰਣਜੀਤ ਸਿੰਘ ਦੀ ਅਰਦਾਸ ਕਰਨ ਆਇਆ, ਹੁਣ ਕਿਰਪਾ ਕਰ ਦੇ। ਉਹ ਦੇਖੈ, ਉਹਨਾਂ ਨਜ਼ਰ ਨਾ ਆਇਆ ਵਾ, ਤੂੰ ਦੇਖਦਾ, ਸਾਨੂੰ ਨਹੀਂ ਤੂੰ ਨਜ਼ਰ ਆਉਂਦਾ। ਉਹ ਦੇਖਦਾ, ਤੁਸੀਂ ਵੀ ਦੇਖ ਲਓ, ਆਪਾਂ ਨੂੰ ਵੀ ਦਿਖ ਜੂਗਾ ਬਈ। ਦਿਖੂਗਾ ਉਦੋਂ ਜਦੋਂ ਧਿਆਨ 'ਚ ਬੈਠਾਂਗੇ, ਦਿਖੂਗਾ ਉਦੋਂ ਜਦੋਂ ਉਹਦੇ ਨਾਲ ਗੂੜ੍ਹੀ ਪ੍ਰੀਤ ਪਾਵਾਂਗੇ। ਜਿਵੇਂ ਕਹਾਂਗੇ, ਬੁਰੇ ਭਲੇ ਹਮ ਥਾਰੇ, ਪ੍ਰਭ ਜੀ ਡੋਰੀ ਆਪ ਤੁਮਾਰੇ। ਬੁਰੇ ਆ, ਭਲੇ ਆ, ਤੇਰੇ ਆ, ਤੇਰਿਆਂ ਦੀ ਤੈਨੂੰ ਲਾਜ। ਫਿਰ ਸੁਣੂਗਾ ਪੁਕਾਰ, ਕਹਿਣਾ ਪਊਗਾ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਸੁਰਤ ਘਰ ਬਹੁਤੇ ਫੇਰ ਭਏ ਕਿਰਪਨ ਕੋ। ਕਦੇ ਕੀੜਾ ਬਣ ਗਿਆ, ਕਦੇ ਮਕੌੜਾ ਬਣ ਗਿਆ, ਕਦੇ ਸੱਪ ਬਣ ਗਿਆ, ਕਦੇ ਦਰਖਤ ਬਣ ਗਿਆ, ਕਦੇ ਪਹਾੜ ਬਣ ਗਿਆ। ਸੂਕਰ ਹੈ, ਕੂਕਰ ਹੈ, ਧਰਤ ਹੈ। ਮਹਾਰਾਜ ਕਹਿੰਦੇ ਕੁੱਤਾ ਵੀ ਬਣਿਆ, ਸੂਰ ਵੀ ਬਣਿਆ, ਗਧਾ ਵੀ ਬਣਿਆ। ਹੁਣ ਮਨੁੱਖਾ ਜੀਵਨ ਮਿਲਿਆ ਸੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇ ਕਰੀਆ। ਉਹ ਮਿਲਿਆ ਹੀ ਪਰਮੇਸ਼ਰ ਨੂੰ ਮਿਲਣ ਵਾਸਤੇ ਸੀ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਮਝ ਲੱਗ ਰਹੀ ਹੈ ਭਾਈ ਸਾਰਿਆਂ ਨੂੰ? ਸਮਝਣ ਵਾਲੀ ਗੱਲ ਹੈ, ਗੁਰਮੁਖੀ ਹੈ, ਗੁਰੂ ਨਾਨਕ ਨੇ ਤੁਹਾਡੀ ਝੋਲੀ 'ਚ ਪਾਈ ਹੈ। ਜੇ ਵਕਤੇ ਤੇ ਸਰੋਤੇ ਦੇ ਗੁਣ ਮਿਲ ਜਾਣ ਨਾ, ਤਾਰਾਂ ਖੜਕ ਜਾਂਦੀਆਂ ਨੇ ਗੁਰੂ ਨਾਨਕ ਦੀ ਦਰਗਾਹ ਵਿੱਚ। ਬਾਬਾ ਕੀ ਕਹਿੰਦਾ? ਜੈ ਕੁਲ ਪੂਤ ਨ ਗਿਆਨ ਵਿਚਾਰੀ। ਪੁੱਤ ਪੈਦਾ ਹੋਇਆ, ਗਿਆਨ ਹੈ ਨਹੀਂ ਵੀ ਬਹਿਣਾ ਕਿਵੇਂ ਹੈ, ਗਿਆਨ ਹੈ ਨਹੀਂ ਵੀ ਮੱਥਾ ਟੇਕਣਾ ਕਿਵੇਂ ਹੈ। ਇਹ ਗਿਆਨ ਨਹੀਂ ਹੈ ਵੀ ਵੱਡਿਆਂ।
ਨਾਲ ਗੱਲ ਕਿਵੇਂ ਕਰੀਦੀ ਹੈ? ਜੈ ਕੁਲ ਪੂਤ ਨ ਗਿਆਨ ਵਿਚਾਰੀ, ਆਪਣੇ ਵਾਸਤੇ ਹੈ ਗੱਲ। ਵਿਧਵਾ ਕਸ ਨਾ ਪਈ ਮਹਿਤਾਰੀ। ਜੇ ਇੰਨੀ ਵੀ ਸੋਝੀ ਨਹੀਂ ਆਈ ਬਹਿਣਾ ਕਿਵੇਂ ਹੈ, ਮੱਥਾ ਟੇਕਣਾ ਕਿਵੇਂ ਹੈ, ਬਜ਼ੁਰਗਾਂ ਦਾ ਸਤਿਕਾਰ ਕਿਵੇਂ ਕਰਨਾ ਹੈ? ਮਹਾਰਾਜ ਕਹਿੰਦੇ ਫਿਰ ਇਹੋ ਜਿਹੇ ਨੂੰ ਜਨਮ ਕਿਉਂ ਲੈਣਾ ਸੀ? ਹੋਰ ਸੁਣਿਓ, ਜਹ ਨਰ ਰਾਮ ਭਗਤ ਨਹਿ ਸਾਧੀ। ਆ ਗਿਆ ਪਰਮੇਸ਼ਰ ਚੇਤੇ ਨਹੀਂ ਕੀਤਾ। ਜਹ ਨਰ ਰਾਮ ਭਗਤ ਨਹਿ ਸਾਧੀ, ਜਨਮਤ ਕਸਨਾ ਮੁਇਓ ਅਪਰਾਧੀ। ਜੰਮਦਾ ਹੀ ਮਰ ਜਾਂਦਾ ਓਏ ਜੇ ਪਰਮੇਸ਼ਰ ਦੀ ਬੰਦਗੀ ਨਹੀਂ ਕਰਨੀ ਸੀ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਤੇ ਕਾਹੇ ਜਗ ਆਏ ਰਾਮ ਰਾਜੇ। ਮਾਨਸ ਜਨਮ ਦੁਰਲਭ ਹੈ, ਨਾ ਬਿਨ ਬਿਰਥਾ ਸਭ ਜਾਏ, ਨਾ ਬਿਨ ਬਿਰਥਾ ਸਭ ਜਾਏ। ਮਹਾਰਾਜ ਕਹਿੰਦੇ ਕਿਉਂ ਆਇਆ ਬਈ ਜੇ ਬੰਦਗੀ ਇਹ ਨਹੀਂ ਕਰਨੀ ਸੀ? ਚੁਰਾਸੀ ਲੱਖ ਜੂਨੀ ਦੇ ਵਿੱਚੋਂ ਆ ਮਨੁੱਖਾ ਜੀਵਨ ਨੂੰ ਮਹਾਰਾਜ ਨੇ ਸਰਦਾਰੀ ਬਖਸ਼ੀ ਹੈ। ਇਸ ਦੁਨੀਆ ਮੈਂ ਤੇਰੀ ਸਿੱਕ ਡਾਲੀ। ਇਹ ਗੱਲ ਅਲੱਗ ਹੈ ਵੀ ਤੈਨੂੰ ਪਤਾ ਹੀ ਨਹੀਂ ਲੱਗਿਆ ਜੀਵਨ ਮਿਲਿਆ ਕਿਵੇਂ ਹੈ ਤੈਨੂੰ। ਭਰਮਤ ਭਰਮਤ ਬਹੁਤ ਜਨਮ ਹਾਰਿਓ, ਬੜੇ ਜਨਮਾਂ ਦੇ ਜਨਮ ਬੀਤ ਗਏ ਵੀ ਭਰਮਦਿਆਂ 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 ਭਰਮਦਿਆਂ। ਹੁਣ ਉਦਾਹਰਨਾਂ ਦੇਣ ਨੂੰ ਤੇ ਬਹੁਤ ਕੁਝ ਹੈ। ਇੱਕ ਛੋਟੀ ਜਿਹੀ ਗਲਤੀ ਪਤਾ ਨਹੀਂ ਕਿੱਥੇ ਲੈ ਜਾਂਦੀ ਹੈ ਭਾਈ। ਮੂਲਾ ਖੱਤਰੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲੇ ਆਇਆ ਹੋਣਾ। ਕਹਿੰਦਾ ਮਹਾਰਾਜ ਮੈਂ ਨਾਲੇ ਚੱਲੂੰਗਾ ਤੁਹਾਡੇ। ਹਿੰਟ ਪਕੜਿਓ ਮੈਂ ਕਹਿਣਾ ਕੀ ਚਾਹੁੰਦਾ। ਸਤਿਗੁਰ ਕਹਿੰਦੇ ਔਖਾ ਕੰਮ ਹੈ। ਨਹੀਂ ਜੀ ਚੱਲੂੰਗਾ ਨਾਲ ਹੀ, ਨਾਲ ਹੀ ਤੁਰ ਗਿਆ। ਮਰਦਾਨਿਆ ਮੂਲਾ ਕਹਿੰਦਾ ਸੀ ਨਾਲੇ ਰਹੂੰਗਾ, ਕਸਵੱਟੀ ਲਾ ਕੇ ਦੇਖੀਏ। ਦੇਖ ਲਓ ਮਹਾਰਾਜ ਤੁਹਾਡੀ ਮੌਜ ਹੈ। ਓਏ ਮੂਲਿਆ, ਤੇਰੇ ਘਰ ਦੇ ਤੇਰਾ ਵਿਆਹ ਕਰਨਾ ਚਾਹੁੰਦੇ ਆ, ਜਿਵੇਂ ਸਰਦਾਰ ਰਣਜੀਤ ਸਿੰਘ ਹੋਰਾਂ ਨੇ ਆਪਣੇ ਬੱਚਿਆਂ ਦੇ ਕੀਤੇ। ਆ ਬੱਚਾ ਸਾਡਾ ਜਸਪ੍ਰੀਤ, ਭੋਰਾ ਪੰਜ ਪੈਸੇ ਦਾ ਵੀ ਲੋੜ ਨਹੀਂ ਪੈਣ ਦਿੱਤਾ। ਮੈਂ ਹਰ ਸਟੇਜ ਦੇ ਉੱਤੇ ਇਹ ਗੱਲ ਕਰਦਾ ਹਾਂ, ਓਏ ਬਾਪੂ ਪੈਰ ਵਿੱਚ ਜੁੱਤੀ ਨਹੀਂ ਪਾਉਂਦਾ, ਬਾਪੂ ਆਪਣਾ ਕੁੜਤਾ ਪਜਾਮਾ ਨਹੀਂ ਸਵਾਉਂਦਾ, ਬਾਪੂ ਨਵੀਂ ਪੱਗ ਨਹੀਂ ਲੈਂਦਾ। ਕਹਿੰਦਾ ਮੇਰਾ ਪੁੱਤ ਖੁਸ਼ ਰਹੇ, ਮੈਂ ਪੁੱਤ ਵਾਸਤੇ ਕਿਸੇ ਗੱਲ ਦੀ ਕਮੀ ਨਾ ਛੱਡਾਂ, ਮੇਰੀ ਧੀ ਆਬਾਦ ਰਹੇ, ਮੇਰੀ ਧੀ ਖੁਸ਼ ਰਹੇ। ਆਪਣੀ ਧੀ ਵਾਸਤੇ, ਧੀ ਤੇ ਬਾਪੂ ਦਾ ਜਿਹੜਾ ਰਿਸ਼ਤਾ ਨਾ, ਉਹ ਬਹੁਤ ਅਮੋਲਕ ਹੈ। ਦੁਨੀਆ ਕਹਿੰਦੀ ਮਾਂ ਦਾ ਤੇ ਧੀ ਦਾ ਰਿਸ਼ਤਾ, ਮੈਂ ਕਹਿੰਦਾ ਨਹੀਂ, ਜਿਹੜਾ ਬਾਪੂ ਦਾ ਪਿਆਰ ਧੀ ਨਾਲ ਹੈ ਨਾ, ਉਹ ਸਾਧ ਸੰਗੀ ਪਿਆਰ ਨਹੀਂ ਹੋ ਸਕਦਾ ਮਾਂ ਨਾਲ। ਇੱਕ ਧੀ ਹੈ, ਉਹ ਬਾਪੂ ਦਾ ਫੇਸ ਪੜ੍ਹਦੀ ਹੈ ਤੇ ਬਾਪੂ ਆਪਣੀ ਧੀ ਦਾ ਚਿਹਰਾ ਪੜ੍ਹ ਕੇ ਬਿਨਾਂ ਬੋਲਿਆ ਉਹਦੀ ਮੁਰਾਦ ਪੂਰੀ ਕਰ ਦਿੰਦਾ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਰੱਬ ਦੇ ਪਿਆਰਿਓ, ਕਹਿੰਦਾ ਨਾਲ ਹੀ ਚੱਲੂਗਾ, ਨਾਲ ਹੀ ਚੱਲੂਗਾ। ਮੂਲਿਆ ਦੇਖ ਲੈ, ਮਾਰਗ ਔਖਾ ਹੈ। ਨਹੀਂ ਜੀ, ਕੋਈ ਔਖਾ ਨਹੀਂ, ਜਿੱਥੇ ਤੁਸੀਂ ਫਿਰਦੇ ਉੱਥੇ ਮੈਂ। ਮਹਾਰਾਜ ਕਹਿੰਦੇ ਮਰਦਾਨਿਆਂ ਦੇਖੀਏ ਕਸਵੱਟੀ ਲਾ ਕੇ। ਕਹਿੰਦੇ ਹਾਂ ਜੀ ਦੇਖ ਲਓ। ਕਹਿੰਦੇ ਮੂਲਿਆ, ਉਹ ਤੇਰੇ ਘਰ ਦੇ ਤੇਰਾ ਵਿਆਹ ਕਰਨ ਨੂੰ ਫਿਰਦੇ ਆ। ਮਨ ਵਿੱਚ ਮਮਤਾ ਜਾਗ ਪਈ, ਮਮਤਾ ਦੇ ਕਾਰਨ ਹੀ ਰੋਣਾ ਬਈ। ਆ ਜਿਹੜੇ ਸਰਦਾਰ ਨਾਜਰ ਸਿੰਘ ਹੈ, ਗੁਰਜੰਟ ਸਿੰਘ ਹੈ ਤੇ ਬੀਬਾ ਮਨਜੀਤ ਕੌਰ ਹੈ, ਬਲਵੀਰ ਕੌਰ ਹੈ, ਇਹ ਸਾਰੇ ਜਸਪ੍ਰੀਤ, ਇਹ ਮੋਹ ਦੇ ਕਾਰਨ ਨੇ। ਮੋਹ ਮੋਹ ਉਬਾਲਾ ਮਾਰਦਾ ਅੰਦਰੋਂ, ਮੋਹ ਦੇ ਕਾਰਨ ਫਿਰ ਰੋਣਾ ਆਉਂਦਾ ਹੈ। ਰੋਣਾ ਮੈਂ ਇਹ ਨਹੀਂ ਕਹਿੰਦਾ ਵੀ ਮਾੜੀ ਚੀਜ਼ ਹੈ, ਬਾਣੀ ਕਹਿੰਦੀ ਹੈ ਰੋਣਾ ਮਾੜੀ ਚੀਜ਼ ਹੈ। ਬਾਣੀ ਦੀ ਤਾਂ ਆਪਾਂ ਵਿਰੋਧ ਤਾਂ ਕਰ ਨਹੀਂ ਸਕਦੇ, ਪਰ ਇਹਦੇ ਵਿੱਚ ਅੰਤਰ ਹੈ, ਇਹਨੂੰ ਸਮਝਣਾ ਪਊਗਾ ਬਈ ਰੋਣਾ ਚੰਗਾ ਹੈ ਕਿ ਜਾਂ ਰੋਣਾ ਮਾੜਾ ਹੈ। ਜੇ ਗੁਰੂ ਨਾਨਕ ਦੇ ਗੀਤ ਗਾਉਂਦੇ ਗਾਉਂਦੇ ਰਣਜੀਤ ਸਿੰਘ ਦੀ ਯਾਦ ਵਿੱਚ ਤੁਹਾਡੀ ਇੱਕ ਅੱਖ ਦੇ ਵਿੱਚੋਂ ਇੱਕ ਅੱਥਰੂ ਨਿਕਲਿਆ ਹੈ ਨਾ, ਉਹ ਰੋਣਾ ਬੜਾ ਵਧੀਆ ਹੈ, ਕਿਉਂ ਮਰਨ ਵਾਲੇ ਦਾ ਰਸਤਾ ਸਾਫ਼ ਕਰ ਜਾਂਦਾ ਹੈ। ਫਿਰ ਸੁਣਿਓ ਮੈਂ ਕਹਿਣਾ ਕੀ ਚਾਹੁੰਦਾ। ਸਰਦਾਰ ਰਣਜੀਤ ਸਿੰਘ ਜੀ ਦੀ ਯਾਦ ਵਿੱਚ ਗੁਰੂ ਨਾਨਕ ਦੇ ਗੀਤ ਗਾਉਂਦੇ ਗਾਉਂਦੇ, ਬਾਣੀ ਗਾਉਂਦੇ ਗਾਉਂਦੇ ਜੇ ਤੁਹਾਡੀ ਅੱਖ ਵਿੱਚੋਂ ਇੱਕ ਅੱਥਰੂ ਟਪਕ ਗਿਆ, ਉਹ ਮਰਨ ਵਾਲੇ ਦਾ ਰਸਤਾ ਸਾਫ਼ ਕਰ ਦੂਗਾ। ਇੱਕ ਰੋਣਾ ਅਸੀਂ ਘਰਾਂ 'ਚ ਰੋਂਦੇ ਆ, ਇੱਕ ਦੂਜੇ ਨੂੰ ਦੇਖ ਦੇਖ ਕੇ ਆਪਣੇ ਆਪਣੇ ਨੂੰ ਯਾਦ ਕਰ ਕਰਕੇ ਰੋਂਦੇ ਆ, ਜਿਹੜਾ ਉਹ ਰੋਣਾ ਹੈ ਉਹ ਮਰਨ ਵਾਲੇ ਦੇ ਰਸਤੇ ਵਿੱਚ ਰੁਕਾਵਟ ਪੈ ਜਾਂਦੀ ਹੈ।
ਉਹ ਮਰਨ ਵਾਲੇ ਦੇ ਰਸਤੇ ਵਿੱਚ ਰੁਕਾਵਟ ਹੋ ਜਾਂਦੀ ਹੈ। ਰੋਣਾ ਜ਼ਰੂਰ ਹੈ, ਪਰ ਰੋਣਾ ਹੈ ਇਹ ਕਹਿ ਕੇ, ਦਾਤਿਆ ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤੇ ਜਨਮੇ ਲੰਘ ਗਏ ਐਵੇਂ ਵਿਛੜਿਆਂ ਨੂੰ, ਪਰ ਹੁਣ ਮਨੁੱਖਾ ਜੀਵਨ ਵਿੱਚ ਆ ਗਏ, ਹੁਣ ਕਰਦੇ ਕਰਦੇ ਕਿਰਪਾ। ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲੇ ਉਹ ਕਹਿੰਦੇ ਇੱਕ ਅੰਨਾ ਪੁਰਖ ਇੱਕ ਕਿਲੇ ਵਿੱਚ ਜਾ ਵੜਦਾ ਹੈ ਜਿਹਦੇ ਚੁਰਾਸੀ ਦਰਵਾਜ਼ੇ ਹੈ। ਹੁਣ ਉਹਨੂੰ ਦਿਖਦਾ ਹੈ ਨਹੀਂ, ਉਹ ਆਵਾਜ਼ਾਂ ਮਾਰਦਾ, ਓਏ ਜਾਗਰ ਸਿਆਂ ਮੈਂ ਬਾਹਰ ਨਿਕਲਣਾ ਕਿਲੇ ਚੋਂ, ਮੈਨੂੰ ਕੋਈ ਮੇਰੀ ਬਾਂਹ ਫੜ ਕੇ ਹੀ ਬਾਹਰ ਕੱਢ ਦਿਓ। ਕਹਿੰਦੇ ਉਹ ਇੱਕ ਦਰਵਾਜ਼ਾ ਖੁੱਲ੍ਹਾ ਹੈ। ਸਿਆਣੇ ਨੇ ਨਾ, ਸਿਆਣੇ ਨੇ, ਸਿਆਣਾ ਬੰਦਾ ਫਿਰ ਦੱਸ ਦਿੰਦਾ ਹੁੰਦਾ ਹੈ ਵੀ ਇਹ ਜਿਹੜਾ ਕਿਲਾ ਨਾ, ਇਹਦੇ ਵਿੱਚ ਇੱਕ ਦਰਵਾਜ਼ਾ ਖੁੱਲ੍ਹਾ ਹੈ। ਉਹ ਕਹਿੰਦਾ ਮੈਨੂੰ ਦਿਖਦਾ ਨਹੀਂ। ਕਹਿੰਦੇ ਇੱਕ ਹੱਥ ਕੰਧ ਨੂੰ ਲਾ ਲੈ, ਇੱਕ ਹੱਥ ਵਿੱਚ ਡੰਗੋਰੀ ਫੜ ਕੇ ਤੁਰਦਾ ਚੱਲ, ਜਿਹੜਾ ਦਰਵਾਜ਼ਾ ਖੁੱਲ੍ਹਾ ਆ ਗਿਆ ਉੱਥੋਂ ਦੀ ਨਿਕਲ ਜੀ। ਉਹਨੇ ਗੱਲ ਸੁਣ ਲਈ, ਇੱਕ ਹੱਥ ਜਿਹੜਾ ਕੰਧ ਨੂੰ ਲਾਇਆ ਹੋਇਆ ਨਾ, ਉਹ ਇੱਕ ਹੱਥ 'ਚ ਡੰਗੋਰੀ ਹੈ, ਬਈ ਇੱਕ ਜਿਹੜਾ ਦਰਵਾਜ਼ਾ ਖੁੱਲ੍ਹਾ ਆਊਗਾ ਉੱਥੋਂ ਦੀ ਨਿਕਲ ਜਾਂਗੇ। ਹੁਣ ਪਰਮੇਸ਼ਰ ਦੀ ਨੀਤ ਨੇਤ, ਕਹਿੰਦੇ ਇਹ ਜਿਹੜਾ ਅੰਨਾ ਪੁਰਖ ਕਿਲੇ ਵਿੱਚ ਵੜਿਆ ਫਿਰਦਾ ਸੀ ਨਾ, ਇਹਦੇ ਸਿਰ ਵਿੱਚ ਖਾਜ ਹੋ ਗਈ। ਮੈਨੂੰ ਕਿਸੇ ਖਾਜ ਖੂਜ ਤੱਕ ਮਤਲਬ ਥੋੜੋ ਹੈ, ਮੇਰੀ ਗੱਲ ਦਾ ਮਤਲਬ ਦੇਖਿਓ ਮੈਂ ਕਹਿਣਾ ਕੀ ਚਾਹੁੰਦਾ ਹੈ। ਕਹਿੰਦੇ ਕਿਲੇ ਤੋਂ ਬਾਹਰ ਨਿਕਲਣਾ, ਜਿਹੜਾ ਦਰਵਾਜ਼ਾ ਖੁੱਲ੍ਹਾ ਸੀ ਉੱਥੇ ਪਰਮੇਸ਼ਰ ਦੀ ਨੇਤ ਇਹੋ ਜਿਹੀ ਹੋ ਗਈ ਕਿ ਉਹ ਅੰਨੇ ਬੰਦੇ ਦੇ ਸਿਰ ਵਿੱਚ ਖੁਜਲੀ ਹੋਈ। ਹੁਣ ਜਿਹੜਾ ਕੰਧ ਨੂੰ ਹੱਥ ਲਾਇਆ ਹੋਇਆ ਸੀ ਉਹ ਚੁੱਕ ਲਿਆ, ਕਦਮ ਰੋਕਿਆ ਹੀ ਨਹੀਂ, ਕਦਮ ਨਹੀਂ ਰੋਕਿਆ, ਹੱਥ ਕੰਧ ਵਾਲਾ ਚੁੱਕ ਲਿਆ ਤੇ ਉਹ ਜਿਹੜਾ ਖੁੱਲ੍ਹਾ ਦਰਵਾਜ਼ਾ ਸੀ ਕਿੱਡਾ ਕੁ ਹੁੰਦਾ ਬਈ, ਇੱਕ ਕਦਮ ਦਾ ਹੀ ਸੀ, ਉਹ ਨਿਕਲ ਗਿਆ। ਤਿਰਾਸੀ ਲੱਖ ਨੌ ਹਜ਼ਾਰ ਨੌ ਸੌ ਨੜਿਨਵੇਂ ਜੂਨੀ ਹੈ। ਇੱਕੋ ਹੀ ਤੇ ਦਰਵਾਜ਼ਾ ਮਨੁੱਖਾ ਜੀਵਨ ਵਾਲਾ ਜਿਹੜਾ ਪਰਮੇਸ਼ਰ ਦੀ ਬੰਦਗੀ ਕਰਕੇ ਅਸੀਂ ਪਾਰ ਲੰਘਣਾ ਸੀ। ਹੁਣ ਅਸੀਂ ਬੈਠੇ ਹਾਂ ਇੱਥੇ, ਇਹ ਮਨੁੱਖਾ ਜੀਵਨ ਹੈ, ਇਹ ਇੱਕ ਉਹ ਖੁੱਲ੍ਹਾ ਦਰਵਾਜ਼ਾ ਹੈ ਜਿਹਦੇ ਰਾਹੀਂ ਆਪਾਂ ਨੇ ਪਾਰ ਲੰਘਣਾ ਹੈ। ਪਾਰ ਲੰਘੇਗਾ ਕਿਵੇਂ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੀ ਖੁਜਲੀ ਹੋਣ ਲੱਗੀ ਪਈ ਹੈ, ਉਹ ਦਰਵਾਜ਼ਾ ਤੇਰਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਉਹ ਜਾਂਦਾ ਬਈ ਜਾਂਦਾ ਮੀਤ ਲੈ, ਜਾਂਦਾ ਬਈ ਜਾਂਦਾ ਮੀਤ ਲੈ।